ਟੋਲ ਪਲਾਜ਼ੇ ਉੱਤੇ ਕਿੰਨਾ ਸਮਾਂ ਲਾਈਨ ਰਹਿ ਸਕਦੀ ਆ ਆ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇਸ ਬਾਰੇ ਤੁਸੀਂ ਕਮੈਂਟ ਜਰੂਰ ਕਰਨਾ ਕਿ ਟੋਲ ਦੇ ਉੱਤੇ ਲਾਈਨ ਜਿਹੜੀ ਆ ਉਹ ਕਿੰਨਾ ਸਮਾਂ ਰਹਿੰਦੀ ਆ ਤਾਂ ਫਿਰ ਟੋਲ ਵਾਲੇ ਸਾਰੀਆਂ ਗੱਡੀਆਂ ਕਢਾਉਣ ਵਾਸਤੇ ਫ੍ਰੀ ਕਰ ਦਿੰਦੇ ਆ ਸਾਰੀਆਂ ਗੱਡੀਆਂ ਲੰਘ ਜਾਣ ਤਾਂ ਫਿਰ ਟੋਲ ਵਾਲੇ ਪਰਚੀ ਸ਼ੁਰੂ ਕਰ ਦਿੰਦੇ ਆ ਔਰ ਕਿੰਨਾ ਸਮਾਂ ਟੋਲ ਦੇ ਉੱਤੇ ਲਾਈਨ ਜਿਹੜੀ ਆ ਉਹ ਲੱਗੀ ਜੋ ਹੈ ਉਹ ਨਹੀਂ ਬਰਦਾਸ਼ਤ ਹੁੰਦੀ ਕਿੰਨਾ ਸਮਾਂ ਤੁਸੀਂ ਜੇ ਤੁਸੀਂ ਫਾਸਟੈਗ ਲੱਗਾ ਹੋ ਫਾਸਟੈਗ ਦੇ ਉੱਤੇ ਲਾਈਨ ਦੇ ਵਿੱਚ ਖੜਨ ਦਾ ਉਸੂਲ ਕੀ ਆ ਕਾਨੂੰਨ ਕੀ ਆ ਜੇ ਤੁਹਾਡੇ ਕੋਲ ਇਸ ਬਾਰੇ ਜਾਣਕਾਰੀ ਆ ਤਾਂ ਕਮੈਂਟ ਜਰੂਰ ਕਰਿਓ ਹੁਣ ਅਸੀਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਦੋਂ ਤੁਹਾਡਾ ਫਾਸਟ ਟੈਗ ਲੱਗਾ ਹੋ ਜਾ ਤਾਂ ਤੁਸੀਂ 10-20 ਸੈਕਿੰਡ ਹੀ ਸਿਰਫ ਰੁਕ ਸਕਦੇ ਹੋ ਤਾਂ ਤੁਹਾਡਾ ਇਥੋਂ ਫਾਸਟ ਟੈਗ ਦੇ ਉੱਤੋਂ ਪੈਸੇ ਕੱਟੇ ਜਾਣੇ ਤੁਸੀਂ ਜਾ ਸਕਦੇ ਹੋ ਜਦੋਂ ਫਾਸਟ ਟੈਗ ਨਹੀਂ ਲੱਗਾ ਤਾਂ ਫਿਰ ਉਹਨਾਂ ਨੇ ਪ੍ਰਾਪਰ ਆਪਣੀ ਇਨਕੁਆਰੀ ਕਰਨੀ ਆ ਇਨਕੁਆਰੀ ਕਰਕੇ ਕਿ ਤੁਹਾਡੇ ਕੋਲ ਫਾਸਟ ਟੈਗ ਨਹੀਂ ਆ ਡਬਲ ਪੈਸੇ ਲੱਗਣਗੇ ਨਹੀਂ ਤਾਂ ਤੁਸੀਂ ਫਾਸਟ ਟੈਗ ਲਗਵਾਓ ਇਹ ਟੋਲ ਵੱਲੋਂ ਅਕਸਰ ਹੀ ਰੋਕ ਕੇ ਕਿਹਾ ਜਾਂਦਾ ਹੈ ਹੁਣ ਦੱਸ ਦਈਏ ਕਿ ਬਹੁਤ ਸਾਰੇ ਉਹ ਭਰਾ ਆਉਂਦੇ ਆ ਜੋ ਆਪਣੇ ਪੱਤਰਕਾਰ ਭਾਈਚਾਰੇ ਨਾਲ ਸੰਬੰਧਤ ਹੈ। ਕਈਆਂ ਕੋਲ ਆਪਣੇ ਜੈਲੋ ਕਾਰਡ ਨਹੀਂ ਹੈ। ਜਿਹੜਾ ਕੋਲ ਜੈਲੋ ਕਾਰਡ ਨਹੀਂ ਹੈ ਤਾਂ ਉਹਨਾਂ ਦੇ ਕੋਲ ਟੋਲ ਦੀ ਸਹੂਲਤ ਜਿਹੜੀ ਆ ਉਹ ਨਹੀਂ ਹੈ। ਔਰ ਹਰ ਬੰਦੇ ਨੂੰ ਵੀ ਟੋਲ ਦੀ ਸਹੂਲਤ ਨਹੀਂ ਮਿਲਦੀ। ਹੁਣ ਦੱਸ ਦਈਏ ਕਿ ਬਹੁਤ ਸਾਰੇ ਇਹੋ ਜਿਹੇ ਰੇੜਕੇ ਲੱਗਦੇ ਆ ਔਰ ਇਹ ਤਾਜ਼ੇ ਰੇੜਕੇ דו ਤੁਹਾਨੂੰ ਦੱਸਣ ਲੱਗੇ ਆਂ ਅਸੀਂ ਇੱਕ ਤਾਂ ਪੱਤਰਕਾਰ ਭਾਈਚਾਰੇ ਦਾ ਇਹ ਆਪਣੇ ਹੀ ਜੋ ਬੀਟਿੰਗ ਕਾਰਡ ਹੁੰਦਾ ਉਸ ਨੂੰ ਦੱਸ ਰਿਹਾ ਸੀ ਕਿ ਮੈਂ ਪੱਤਰਕਾਰ ਔਰ ਉਸ ਦੇ ਵਿੱਚ ਵੀ ਟੋਲ ਵਾਲਿਆਂ ਨੇ ਉਸ ਨੂੰ ਸੈਟੀਸਫੈਕਸ਼ਨ ਦੇਣ ਵਾਸਤੇ ਲੰਬਾ ਸਮਾਂ ਖਰਾਬ ਕੀਤਾ ਔਰ ਇੱਕ ਬਜ਼ੁਰਗ ਫੌਜੀ ਰਿਟਾਇਰ ਸੀਗੇ ਉਹਨਾਂ ਨੇ ਵੀ ਸਮਾਂ ਲੰਬਾ ਖਰਾਬ ਕੀਤਾ ਕਿ ਮੇਰਾ ਕਾਰਡ ਜਿਹੜਾ ਉਹ ਘਰ ਰਹਿ ਗਿਆ ਮੈਂ ਕਾਰਡ ਲੈ ਕੇ ਨਹੀਂ ਆਇਆ ਤਾਂ ਵੈਸੇ ਮੈਂ ਫੌਜ ਤੋਂ ਰਿਟਾਇਰ ਹਾਂ ਹੁਣ ਜੋ ਕਾਨੂੰਨ ਹੈ ਉਹ ਇਹ ਆ ਕਿ ਤੁਸੀਂ ਡਾਕੂਮੈਂਟਲੀ ਸ਼ੋ ਕਰੋ ਤਾਂ ਪਤਾ ਲੱਗੇ ਕਿ ਤੁਸੀਂ ਵਾਕੇ ਪਹੁੰਚ ਦੇ ਵਿੱਚੋਂ ਰਿਟਾਇਰ ਆਏ ਹੋ ਸਰਵਿਸ ਕੀਤੀ ਹੋਈ ਹੈ ਦੇਸ਼ ਦੀ ਸੇਵਾ ਕੀਤੀ ਹੋਈ ਹੈ ਇਹੋ ਜੀਆਂ ਕਈ ਵਾਰੀ ਸਾਹਮਣੇ ਚਿਕਤਾ ਹੁੰਦੀਆਂ ਔਰ ਜਿਨ੍ਹਾਂ ਦੇ ਫਾਸਟੈਗ ਲੱਗਾ ਹੋਇਆ ਜਿਨ੍ਹਾਂ ਨੇ ਪੈਸੇ ਵਿੱਚ ਪਵਾਏ ਹੋਏ ਆ ਉਹਨਾਂ ਵਾਸਤੇ ਇਹ ਪਰੇਸ਼ਾਨੀ ਖੜੀ ਹੋ ਜਾਂਦੀ ਆ ਕਿ ਉਹਨਾਂ ਨੇ ਆਪਣਾ ਫਾਸਟੈਗ ਦੇ ਵਿੱਚ ਪੈਸੇ ਪਾਉਣ ਦਾ ਕੀ ਫਾਇਦਾ ਜੇ ਸਾਰੇ ਲੋਕਾਂ ਵਾਂਗ ਲਾਈਨ 'ਚ ਹੀ ਲੱਗੇ ਰਹਿਣਾ ਹੈ ਲੇਕਿਨ ਇਸ ਤਰ੍ਹਾਂ ਦੀਆਂ ਲੇਨਾਂ ਅਲੱਗ-ਅਲੱਗ ਹੋਣੀਆਂ ਚਾਹੀਦੀਆਂ ਜਿਨ੍ਹਾਂ ਦੇ ਕੋਲ ਫਾਸਟੈਗ ਨਹੀਂ ਹੈ ਔਰ ਉਹਨਾਂ ਦਾ ਇੱਕ ਸਾਈਡ ਤੇ ਹੋਣਾ ਚਾਹੀਦਾ ਉਹਨਾਂ ਦਾ ਇਸ ਦੇ ਅੰਦਰ ਐਂਟਰ ਨਹੀਂ ਹੋਣਾ ਚਾਹੀਦਾ ਹੁਣ ਜਿਨ੍ਹਾਂ ਦਾ ਫਾਸਟੈਗ ਹੈਗਾ ਉਹਨਾਂ ਦੀ ਵੱਖਰੀ ਸਾਈਡ ਹੋਣੀ ਚਾਹੀਦੀ ਆ ਇਸ ਕਰਕੇ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਕੋਈ ਵੀ ਵੀ ਇਸ ਭਲੇਖੇ ਜਨਾ ਰਹੇ ਕਿ ਟੂਲ ਵਾਲੇ ਹਰ ਇੱਕ ਨੂੰ ਲੰਘਣ ਦਿੰਦੇ ਆ ਲੇਕਿਨ ਉਹਨਾਂ ਨੇ ਸਮਾਂ ਜ਼ਰੂਰ ਰੋਕਣਾ ਹੁੰਦਾ ਜ਼ਰੂਰ ਤੁਹਾਨੂੰ ਉੱਥੇ ਥੋੜਾ ਬਹੁਤਾ ਰੋਕ ਕੇ ਕਹਿਣਾ ਹੁੰਦਾ ਕਿ ਤੁਸੀਂ ਗਲਤ ਹੋ ਹੁਣ ਇਹ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਕਮੈਂਟ ਕਰੋ ਕਿ ਇਹ ਜੋ ਲਾਈਨ ਲੱਗੀ ਆ ਜੇ ਸਾਡੇ 4 ਮਿੰਟ ਲੱਗੇ ਆ ਤਾਂ 4 ਮਿੰਟ ਤੋਂ ਪਹਿਲਾਂ ਪਹਿਲਾਂ ਤੁਸੀਂ ਦੱਸੋ ਕਿ ਸਾਨੂੰ ਕਿੰਨੇ ਸਮੇਂ ਤੱਕ ਟੂਲ ਦੀ ਜ਼ਿੰਮੇਵਾਰੀ ਬਣ ਦੇ ਚੀ ਕਿ ਸਾਨੂੰ ਲਗਾਉਣਾ ਕਿਉਂਕਿ ਸਾਡੇ ਫਾਸਟੈਗ ਲੱਗਾ ਔਰ ਹੋਰ ਵੀ ਜਿਨ੍ਹਾਂ ਦੇ ਫਾਸਟੈਗ ਲੱਗੇ ਆ ਉਹਨਾਂ ਨੂੰ ਲਗਾਉਣ ਦਾ ਸਮਾਂ ਜਿਹੜਾ ਉਹ ਕਿੰਨਾ ਸਮਾਂ ਵੇਟ ਕਰਨੀ ਹੁੰਦੀ ਆ ਟੋਲ ਵਾਲਿਆਂ ਨੇ ਇਹਦੇ ਵਿੱਚ ਗਲਤੀ ਟੋਲ ਵਾਲਿਆਂ ਦੀ ਆ ਜਾਂ ਆਮ ਪਬਲਿਕ ਦੀ ਆ ਇਹਦੇ ਬਾਰੇ ਕਮੈਂਟ ਜ਼ਰੂਰ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਧੰਨਵਾਦ